Come on! ਸ਼ੇਰਨ ਛੁੱਟੀ ਆਇਓ ਆਪਾਂ ਹੈ ਨਾ ਮੰਦਿਰ ਸਾਹਿਬ ਗੋਲਡਨ ਟੈਂਪਲ ਦਰਸ਼ਨ ਕਰਦੇ ਕਾਰ ਆਏ ਕਾਰ ਆ ਕਿਉਂ ਨਾ ਦੀ ਪਠਾਨ ਕੋ ਡੂ ਕੀ ਸਵਾਲ ਲੈ ਕੇ ਜਾਣਾ ਪਟਾਲੇ ਲਾ ਕੇ ਭਗਵਾਲ ਲਾ ਕੇ ਉਹਨਾਂ ਦਾ ਐਕਸੀਡੈਂਟ ਹੋਇਆ ਉਹਨਾਂ ਦੀ ਗੱਡੀ ਵਿੱਚ ਹੀ ਦਾ ਬੱਚੇ ਪੂਰੇ ਹੋ ਕੇ ਮੈਂ 3 6 ਪਠਾਨਕੋਟ ਡਿਊਟੀ ਉਹਨਾਂ ਦੀ ਰਿਜ਼ਰਵ 5 ਸਾਲ ਨੌਕਰੀ ਹੋਈ ਬੈਗ ਦੀ ਸ਼ਹਿਰ ਦਾ ਵਾਹਿਗੁਰੂ ਜੀ ਮੇਰਾ ਪਤੀ ਮੈਗਦੀਪ ਸਿੰਘ 14 ਜੂਨ ਨੂੰ ਰਾਤ 8:00 ਨਾ ਕਾਰ ਆਇਆ ਉਹ 6 ਦਿਨ ਦੀ ਛੁੱਟੀ ਆਇਆ ਸੀ ਉਹਦੀ ਪੋਸਟਿੰਗ ਹੋਈ ਹੀ ਉਨੇਸ ਨੂੰ ਮਾਰ ਲੈ ਕੇ ਜਾਣਾ ਹੈ ਅਸੀਂ ਆਪਣੇ ਸਾਥ ਨੂੰ ਪੱਲੇ ਛੱਡਣ ਜਾ ਰਹੇ ਸੀ ਮਹਾਰਾਜ ਦਾ ਪਤਾ ਨਹੀਂ ਕੀ ਪਾਣਾ ਵਰਤਿਆ ਐਕਸੀਡੈਂਟ ਹੋ ਗਿਆ ਬਸ ਆਪ ਦੇ ਰਿਹਾ ਤੇਰਾ ਸਭ ਬਹੁਤ ਚੰਗਾ ਸੀ ਉਹ ਹੀਰਾ ਸੀ ਉਹ ਦੇਵੇ ਘਬਤ ਨਾ ਕਿਸੇ ਦਾ ਹੋਇਆ ਨਾ ਹੋਣਾ ਮਹਾਰਾਜ ਦੀ ਆਤਮਾ ਨੂੰ ਸ਼ਾਂਤੀ ਦੇਵੇ ਗੁਰੂ ਰਾਮ ਦਾਸ ਕਿਰਪਾ ਕਰੇ ਤੁਸੀਂ ਸਾਰੇ ਮੇਰੇ ਸਾਥ ਸਾਥੀ